ਸਤਿਉ ਭਗਵੰਤ ਮਾਨ ਦੀ ਸਰਕਾਰ ਨੇ ਅਵਦਾ ਸੜੀ ਰੰਗ ਦਿਖਾਈ ਦਿੱਤਾ ਹੈ ਦੱਸ ਦਿੱਤਾ ਕਿ ਅਸੀਂ ਰਾਜੇ ਹਾਂ ਤੁਹਾਨੂੰ ਅਧਿਕਾਰ ਹੈ ਤੁਸੀਂ ਘਰਨੇ ਬਜਾਰੇ ਕਰ ਸਕਦੇ ਹੋ ਪਰ ਤਾਂਨੇ ਮਜਾਰੇ ਤੁਸੀਂ ਫੇਰ ਹੀ ਕਰ ਸਕਦੇ ਹੋ ਜੇ ਮਾਨ ਸਰਕਾਰ ਤੁਹਾਡੇ ਤੇ ਇਸ ਗੱਲ ਤੇ ਸਹਿਮਤੀ ਦਿੰਦੀ ਤਾਂ ਆਖਰ ਮਾਨ ਸਰਕਾਰ ਨੇ ਇਹ ਸਹਿਮਤੀ ਦੇ ਕੇ ਸਾਡੇ ਤੋਂ ਫਿਰ ਕੋਲੀ ਦੋਸ਼ੀ ਕਿਸਾਨਾਂ ਨੂੰ ਠਰਾਇਆ ਜਾ ਰਿਹਾ ਹੈ ਕਿ ਨਾਲੇ ਗੱਲਬਾਤ ਕਰਦੇ ਨੇ ਨਾਲੇ ਮੋਰਚੇ ਲਾਉਂਦੇ ਨੇ ਪਹਿਲੀ ਗੱਲ ਤਾਂ ਇਹ ਅਸੀਂ ਮਾਨ ਸਾਹਿਬ ਨੂੰ ਪੁੱਛਿਆ ਕਿ ਗੱਲਬਾਤ ਤੁਸੀਂ ਪੂਰੀ ਕਰਕੇ ਫੇਰ ਹੀ ਸਾਨੂੰ ਪੁੱਛਿਆ ਸੀ ਕਿ ਪੰਜ ਵਾਲੇ ਪ੍ਰੋਗਰਾਮ ਦਾ ਕੀ ਕਰੋਗੇ ਜਾਂ ਅਧਿਆਗਨਾਂ ਕਰਕੇ ਵੀ ਉਹਨਾਂ ਤੋਂ ਕਰਜ਼ੇ ਵਾਲੇ ਮੁੱਦੇ ਤੇ ਤੁਸੀਂ ਵਨ ਟਾਈਮ ਸੈਟਲਮੈਂਟ ਵਾਸਤੇ ਵੀ ਤਿਆਰ ਨਹੀਂ ਹੋਏ ਉਹ ਵੀ ਤੁਸੀਂ ਬੇਵਸੀਤ ਦਿਖਾਤੀ ਤੇ ਫਿਰ ਕਹਿੰਦੇ ਹੋ ਵੀ ਗੱਲਬਾਤ ਤਾਂ ਕਰ ਰਹੇ ਆ ਸੰਧ 2023 ਦੀਆਂ ਮੰਨੀਆਂ ਹੋਈਆਂ ਮੰਗਾਂ 'ਚੋਂ ਕੋਈ ਮੰਗ ਤੁਸੀਂ ਇੰਪਲੀਮੈਂਟ ਵੀ ਨਹੀਂ ਕੀਤੀ ਫਿਰ ਕਿੰਨੂ ਗੱਲਬਾਤਾਂ ਅਸੀਂ ਕਰ ਰਹੇ ਹਾਂ ਇਸ ਕਰਕੇ ਤੁਸੀਂ ਮੰਨਿਓ ਪ੍ਰੈਸ ਦੇ ਵਿੱਚ ਕਿ ਹਾਂ ਮੈਂ ਉੱਠ ਕੇ ਆਇਆ ਛੁੱਟੇ ਉੱਠ ਕੇ ਜਾਣ ਤੇ ਸਾਨੂੰ ਐ ਬੜਾ ਤਰਾਜ ਨਹੀਂ ਸੀ ਜਿੱਤਨੀ ਆਖਰੀ ਅਲਰਜੀ ਖਾਤਰ ਕਿਸੇ ਡਾਕਟਰ ਕੋਲੇ ਥੋੜੀ ਅਪਾਇੰਟਮੈਂਟ ਸੀ ਉੱਥੇ ਸਾਨੂੰ ਤਰਾਜ ਨਹੀਂ ਸੀ ਤੁਸੀਂ ਜੇ ਧਾਰਨਾ ਲਾਉਗੇ ਤਾਂ ਗੱਲਬਾਤ ਦੀ ਕੋਈ ਤੁਕ ਨਹੀਂ ਇਸ ਗੱਲ ਤੇ ਸਾਨੂੰ ਵੱਡਾ ਅਦਰਾਜ ਹੈ ਅਦਭਿਤ ਅਦਰਾਜ ਮੈਂ ਮੇਰੀ ਨਿਰਮਾਈ ਦਾ ਨਜਾਇਜ਼ ਫਾਇਦਾ 98 ਮੈਂ ਕੀ ਕਰ ਸਕਦਾ ਮੈਂ ਦਿਖਾ ਸਕਦਾ ਤੁਸੀਂ ਦਿਖਾਇਆ ਤੁਸੀਂ ਸੈਂਕੜੇ ਕਿਸਾਨ ਫੜ ਕੇ ਜਿਹਨਾਂ ਨੂੰ ਬੰਦ ਕਰਤੇ ਸਾਨੂੰ ਘਰਾਂ ਤੋਂ ਬਾਹਰ ਨਿਕਲਣਾ ਮੁਸ਼ਕਲ ਕੀਤਾ ਹੋਇਆ ਹੈ। ਚੰਡੀਗੜ੍ਹ ਜਾਣ ਤੇ ਤੁਸੀਂ ਪਵੰਦੀ ਲਾਤੀ। ਕੀ ਚੰਡੀਗੜ੍ਹ? ਰਾਜ ਸਰਕਾਰ ਦੇ ਮੁੱਦਿਆਂ ਤੇ ਜਾ ਕੇ ਜਾਂਦਾ। ਕੇਂਦਰ ਨੇ ਹੀ ਮੰਗਾ ਤੇ ਅਸੀਂ 26 ਨਵੰਬਰ 2023 ਦੇ ਵਿੱਚ 3 ਦਿਨ ਚੰਡੀਗੜ੍ਹ ਵਹਿ ਕੇ ਆਇਆ। ਆਲਰੇਡੀ ਅਸਯੁਕਤ ਮੋਰਚੇ ਦੇ ਪ੍ਰੋਗਰਾਮ ਤੇ ਅਸੀਂ ਚੰਡੀਗੜ੍ਹ ਵਹਿ ਕੇ ਕੀ ਸਾਂ ਕੇਂਦਰ ਸਰਕਾਰ ਦੀਆਂ ਮੰਗਾਂ ਤੇ ਸਾਡਾ ਕੋਈ ਪ੍ਰੋਗਰਾਮ ਨਹੀਂ ਸੀ ਜਿਹੜੀਆਂ ਮੰਗਾਂ ਤੁਸੀਂ ਕਹਿ ਰਹੇ ਹੋਗੇ ਇਹ ਮੰਗਾਂ ਦੇ ਵਿੱਚ ਕੇਂਦਰal ਦੀਆਂ ਮੰਗਾਂ ਤਾਂ ਮੈਂ ਕੀ ਕਰਾਂ 18 ਮੰਗਾਂ ਦੇ ਵਿੱਚ ਇੱਕ ਵੀ ਮੰਗ ਤੁਸੀਂ ਇਹ ਦਿਖਾ ਦਿਓ ਜਿਹੜੀ ਕੇਂਦਰ ਨਾਲ ਜੁੜਮੀ ਹੋਵੇ ਤੁਸੀਂ ਕੌਮੀ ਖੇਤੀ ਨੀਤੀ ਰੱਦ ਕੀਤਾ ਪਹਿਲੇ ਫਿਰ ਵੇਚਦੇ ਅਸੀਂ ਤੁਹਾਡਾ ਧੰਨਵਾਦ ਕੀਤਾ ਹੈ ਖੇਤੀ ਨੀਤੀ ਲਾਗੂ ਕਰਨ ਵਾਸਤੇ ਤੁਸੀਂ 20 ਮਾਰਚ ਦਾ ਸਮਾਂ ਹੋਰ ਮੰਗ ਲਿਆ ਸਾਨੂੰ ਦਿੱਤਾ ਇਹ ਸਮਾਂ ਜ਼ਮੀਨਾਂ ਲਈ ਮੰਗਤੇ ਤੁਸੀਂ ਗੋਲਮੁਲ ਕਰਕੇ ਮਜ਼ਦਰਾ ਨੇ ਅਧਿਕਤਕਾਰ ਹੱਕ ਦੇ ਬਾਰੇ ਗੱਲ ਕਰਨ ਨੂੰ ਮਾਰ ਕੇ ਹੱਕ ਤੇ ਤੁਸੀਂ ਗੋਲਮੁਲ ਕਰਕੇ 5 ਫਸਲਾਂ ਦੀ ਐਮਐਸਪੀ ਤੇ ਤੁਸੀਂ ਕੋਈ ਲੜ ਨਹੀਂ ਫੜਾਇਆ ਸਹਿਕਾਰੀ ਕਮੇਟੀਆਂ ਦੀ ਮੈਂਬਰਸ਼ਿਪ ਲੈਣ ਤੇ ਤੁਸੀਂ ਕੋਈ ਗੱਲ ਨਹੀਂ ਕੀਤੀ ਯਾਨੀ ਬਹੁਤ ਸਾਰੀਆਂ ਗੱਲਾਂ ਨੂੰ ਤੁਸੀਂ ਟਾਲਮਟੋਲ ਵਾਲੇ ਪਾਸੇ ਹੀ ਪਾਉਂਦੇ ਰਹੇ ਹੋ ਪਾਣੀਆਂ ਦੀ ਸਾਮ ਸੰਭਾਲ ਤੇ ਤੁਸੀਂ ਬਰਸ਼ਾਤੀ ਪਾਣੀ ਦੇ ਸਾਮ ਸੰਭਾਲ ਤੇ ਕੋਈ ਪੋਜੀਸ਼ਨ ਨਹੀਂ ਦਿੱਤੀ ਗੰਦੇ ਪਾਣੀ ਨੂੰ ਪ੍ਰਦੂਸ਼ਣ ਨੂੰ ਤੁਸੀਂ ਨਹਿਰੀ ਪਾਣੀ ਦੇ ਕਿੰਨੇ ਕੁ ਪ੍ਰਬੰਧ ਕੀਤੇ ਨੇ ਉਹਦੇ ਵਿੱਚ ਥੋੜੀ ਬੁਤੀ ਗੱਲ ਤੁਸੀਂ ਪੋਜ਼ਿਟਿਵ ਕੀਤੀ ਹੈ ਪਰ ਜਿਹੜੀ ਅਸੀਂ ਕਹਿ ਵੀ ਨਹਿਰਾਂ ਦੇ ਪਾਣੀ ਦੇ ਹੇਟਾਂ ਤੁਸੀਂ ਵੱਡਾ ਮੈਟ ਨਾ ਬਿਛਾਓ ਉਹਦੇ ਤੇ ਤੁਸੀਂ ਕੋਈ ਸਹੀ ਕਮਿਆਕਾ ਨਹੀਂ ਦਿੱਤੀ ਰਾਮਨਗਾ ਜੋ ਨੋਮੰਗਾ ਦੇ ਚੱਜਾ ਤੇ ਨੋਮੰਗਾ ਦੇ ਵਿੱਚ ਤੁਸੀਂ 2 ਘੰਟੇ ਆਪਣੇ ਲਾਗੇ ਕੀ ਮੰਤਰੀ ਮੁੱਖ ਮੰਤਰੀ ਸਾਹਿਬ ਤੁਸੀਂ ਮੈਟਰ ਤੋਂ ਪਹਿਲਾਂ ਅਸੀਂ ਤੁਹਾਨੂੰ ਪੁੱਛਿਆ ਨਹੀਂ ਸੀ ਵੀ ਛੋਟੇ ਕੋਲ ਸਮਾਂ ਕਿੰਨਾ ਹੈ ਜੇ ਤੁਹਾਡੇ 2 ਘੰਟੇ ਸੀਗੇ ਤਾਂ ਅਸੀਂ 2 ਘੰਟੇ ਲਾਉਂਦੇ ਪਰ ਤੁਸੀਂ 2 ਘੰਟਿਆਂ ਤੋਂ ਬਾਅਦ ਆਖਰੀ ਟ੍ਰੀਟਮੈਂਟ ਕਰਵਾਉਣਾ ਸੀ ਕੋਈ ਗੱਲ ਨਹੀਂ ਜਾ ਸਕਦੇ ਪਰ ਵਕੀਲ ਮੰਤਰੀ ਤਾਂ ਰਹਿ ਸਕਦੇ ਸੀ ਨਾ ਪੂਰੀਆਂ ਮੰਗਾਂ ਤੋਂ ਚਰਚਾ ਹੋਣ ਤੋਂ ਬਾਅਦ ਹੀ ਤੁਹਾਡਾ ਸਵਾਲ ਬਣਦਾ ਸੀ ਵੀ ਦੱਸੋ ਪੰਜਾੜ ਧਰਨੇ ਦਾ ਕੀ ਕਰਦੇ ਹੋ ਅੱਧ ਭੱਟੇ ਹੀ ਪੁੱਛਣਾ ਤੇ ਇਸ ਰੌਂਜ ਪੁੱਛਣਾ ਤੇ ਇਹ ਕਹਿ ਕੇ ਉੱਠਣਾ ਵੀ ਜੇ ਧਰਨਾ ਲਾਓਗੇ ਤਾਂ ਮੈਂ ਪਹਿਲੀਆਂ ਮੰਗਾਂ ਦੀ ਕੋਈ ਸੁਣੀਆਂ ਪ੍ਰਵਾਨ ਨਹੀਂ ਕਰਦਾ ਇਹ ਰਾਜਾਸ਼ਹੀ ਫਰਮਾਨ ਨੇ ਸਾਨੂੰ ਲੋਕਾਂ ਨੇ ਚੁਣਿਆ ਵੱਧ ਲੋਕਾਂ ਨੇ ਵੋਟਾਂ ਪਾ ਕੇ ਸਾਨੂੰ ਮੁੱਖ ਮੰਤਰੀ ਜੀ ਬਣਾਇਆ ਅਸੀਂ ਲੋਕਾਂ ਦੀ ਨੁਮਾਇੰਦਗੀ ਵੀ ਤਾਂ ਕਰਦੇ ਆ ਤੁਹਾਡੇ ਨਾਲ ਘੱਟ ਨਹੀਂ ਕਰਦੇ ਹੁਮਾਰੇ ਇਸ ਕਰਕੇ ਤੁਸੀਂ ਗੁੱਸਾ ਹੁਣ ਇਸ ਕਰਕੇ ਆਇਆ ਕਿ ਤੁਸੀਂ ਸਾਡੇ ਨਾਲੋਂ ਵੱਡੇ ਅਹੁਦੇ ਤੇ ਹੋ ਤੁਹਾਡੇ ਕੋਲ ਕੱਪ ਸਾਨੂੰ ਗੁੱਸਾ ਨਹੀਂ ਆਇਆ ਸਾਢੇ ਸੈਂਕੜੇ ਬੰਦੇ ਫੜ ਕੇ ਬੇਦੋਸ਼ੇ ਜ਼ਿਲ੍ਹਾ 'ਚ ਬੰਦ ਕਰਦੇ ਸਾਨੂੰ ਦੋਸ਼ੀ ਠਰਾਇਆ ਜਾ ਰਿਹਾ ਹੈ ਕਿ ਤੁਸੀਂ ਸੜਕਾਂ ਰੋਕ ਲਿਆ ਦੇਖ ਲਓ ਨਾ ਮੁੱਖ ਮੰਤਰੀ ਜੀ ਸੜਕਾਂ ਜੁਨੇ ਰੋਕਿਆ ਹੋਈਆਂ ਨੇ ਕਿੰਨੇ ਨਾਕੇ ਨੇ ਤੁਹਾਡੇ ਸੜਕਾਂ ਤੇ ਅੱਜ ਦਾ ਅਮਲ ਦੱਸ ਦੋਗਾ ਤੁਹਾਨੂੰ ਵੀ ਸੜਕਾਂ ਤੁਸੀਂ ਰੋਕੀਆਂ ਨੇ ਕਿ ਅਸੀਂ ਰੋਕੀਆਂ ਨੇ 2022 ਤੋਂ ਲੈ ਕੇ ਹੁਣ ਤੱਕ ਤੁਸੀਂ ਦੱਸ ਦੋ ਵੀ ਅਸੀਂ ਕਿਹੜੀਆਂ ਸੜਕਾਂ ਤੇ ਬੈਠੇ ਆਂ ਲਿਟੋ ਨਾ ਰੋਲਿਆ ਮਹਿਨਾ ਸੀ ਤੋਲ ਪਲਾਜੇ ਫਿਰ ਹੀ ਕਿਤੇ ਪਾਸੇ ਹੋ ਕੇ ਬੈਠੇ ਛੋਡੇ ਮੰਤਰੀਆਂ ਦੇ ਘਰਾਂ ਮੂਰੇ ਬੈਠੇ ਛੋਡੇ ਐਮਐਨਏ ਦੇ ਘਰਾਂ ਮੂਰੇ ਬੈਠੇ ਬੀਜੇਪੀ ਦੇ ਘਰਾਂ ਮੂਰੇ ਬੈਠੇ ਦੱਸ ਦੋ ਕਿਹੜੀਆਂ ਸੜਕਾਂ ਰੋਕੀਆਂ ਸੀ ਅੱਜ ਵੀ ਤਾਂ ਸੀ ਚੰਤੀ ਗਰਾਉਂਡ 'ਚ ਜਾ ਰਹੇ ਸੀ ਛੋਡੇ ਨੂੰ ਤਾਂ ਸਹਾਰਾ ਗਰਾਉਂਡ ਹੀ ਮੰਗਿਆ ਸੀ ਨਾ ਜੀ ਹੋਰ ਤਾਂ ਸਾਡੀ ਕੋਈ ਭਤਿੱਕੇ ਨਹੀਂ ਸੀ ਦੇਸ਼ ਕਰਕੇ ਮੁੱਖ ਮੰਤਰੀ ਸਾਹਿਬ ਤੁਸੀਂ ਸਾਡੇ ਸਤਿਕਾਰਯੋਗ ਹੋ ਤੁਹਾਨੂੰ ਜਨਤਾ ਦਾ ਖਿਆਲ ਰੱਖਣਾ ਚਾਹੀਦਾ ਠੀਕ ਹੈ ਤੁਸੀਂ ਨਹੀਂ ਜਾਣ ਦਿੰਦੇ ਕੋਈ ਗੱਲ ਨਹੀਂ ਪਹਿਲਾਂ ਜਿੰਨਾ ਛੁੱਟੇ ਨੇ ਹੋਰ ਛੁੱਟ ਦਿਓ ਤੁਸੀਂ ਆਪਣਾ ਕੰਮ ਕਰੋ ਅਸੀਂ ਆਪਣਾ ਕੰਮ ਕਰਾਂਗੇ ਤੁਹਾਡੇ ਨਾਲ ਤਾਂ ਸਿਰਫ ਇਹੀ ਗੱਲ ਹੈ ਤੇ ਸਾਥੀਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਬਾਹਰ ਸੜਕਾਂ ਤੇ ਨਿਕਲੋ ਤੁਹਾਡਾ ਧੰਨਵਾਦ ਸਤਿਓ ਭਗਵੰਤ ਮਾਨ ਦੀ ਸਰਕਾਰ ਨੇ ਅਵਦਾ ਸੜੀ ਰੰਗ ਦਿਖਾਈ ਦਿੱਤਾ ਹੈ ਦੱਸ ਦਿੱਤਾ ਕਿ ਅਸੀਂ ਰਾਜੇ ਹਾਂ ਤੁਹਾਨੂੰ ਅਧਿਕਾਰ ਹੈ ਤੁਸੀਂ ਧਰਨੇ ਮਜਾਰੇ ਕਰ ਸਕਦੇ ਹੋ ਪਰ ਧਰਨੇ ਮਜਾਰੇ ਤੁਸੀਂ ਫੇਰ ਵੀ ਕਰ ਸਕਦੇ ਹੋ ਜੇ ਮਾਨ ਸਰਕਾਰ ਤੁਹਾਡੇ ਤੇ ਇਸ ਗੱਲ ਤੇ ਸਹਿਮਤੀ ਦਿੰਦੀ ਤਾਂ ਆਖਰ ਮਾਨ ਸਰਕਾਰ ਨੇ ਇਹ ਸਹਿਮਤੀ ਦੇ ਕੇ ਸਾਡੇ ਤੋਂ ਫਿਰ ਕੋਲੀ ਦੋਸ਼ੀ ਕਿਸਾਨਾਂ ਨੂੰ ਠਰਾਇਆ ਜਾ ਰਿਹਾ ਹੈ ਕਿ ਨਾਲੇ ਗੱਲਬਾਤ ਕਰਦੇ ਨੇ ਨਾਲੇ ਮੋਰਚੇ ਲਾਉਂਦੇ ਨੇ ਪਹਿਲੀ ਗੱਲ ਤਾਂ ਇਹ ਅਸੀਂ ਮਾਨ ਸਾਹਿਬ ਨੂੰ ਪੁੱਛਿਆ ਕਿ ਗੱਲਬਾਤ ਤੁਸੀਂ ਪੂਰੀ ਕਰਕੇ ਫੇਰ ਹੀ ਸਾਨੂੰ ਪੁੱਛਿਆ ਸੀ ਕਿ ਪੰਜ ਵਾਲੇ ਪ੍ਰੋਗਰਾਮ ਦਾ ਕੀ ਕਰੋਗੇ ਜਾਂ ਅਧਿਆਗਨਾਂ ਕਰਕੇ ਵੀ ਉਹਨਾਂ ਤੋਂ ਕਰਜ਼ੇ ਵਾਲੇ ਮੁੱਦੇ ਤੇ ਤੁਸੀਂ ਵਨ ਟਾਈਮ ਸੈਟਲਮੈਂਟ ਵਾਸਤੇ ਵੀ ਤਿਆਰ ਨਹੀਂ ਹੋਏ ਉਹ ਵੀ ਤੁਸੀਂ ਬੇਵਸੀਤ ਦਿਖਾਤੀ ਤੇ ਫਿਰ ਕਹਿੰਦੇ ਹੋ ਵੀ ਗੱਲਬਾਤ ਤਾਂ ਕਰ ਰਹੇ ਆ 2023 ਦੀਆਂ ਮੰਨੀਆਂ ਹੋਈਆਂ ਮੰਗਾਂ 'ਚ ਕੋਈ ਮੰਗ ਤੁਸੀਂ ਇੰਪਲੀਮੈਂਟ ਵੀ ਨਹੀਂ ਕੀਤੀ ਫਿਰ ਕਿਹਨੂੰ ਗੱਲਬਾਤ ਅਸੀਂ ਕਰ ਰਹੇ ਆ ਇਸ ਕਕੇ ਤੁਸੀਂ ਮੰਨਿਓ ਪ੍ਰੈਸ ਦੇ ਵਿੱਚ ਕਿ ਹਾਂ ਮੈਂ ਉੱਠ ਕੇ ਆਇਆ। ਛੁੱਟੇ ਉੱਠ ਕੇ ਜਾਣ ਤੇ ਸਾਨੂੰ ਐ ਬਾਲਾ ਤਰਾਜ ਨਹੀਂ ਸੀ। ਜਿਸ ਨੇ ਆਖਰੇ ਅਲਰਜੀ ਖਾਤਰ ਕਿਸੇ ਡਾਕਟਰ ਕੋਲ ਅਪਾਇੰਟਮੈਂਟ ਸੀ। ਉੱਥੇ ਸਾਨੂੰ ਤਰਾਜ ਨਹੀਂ ਸੀ। ਤੁਸੀਂ ਇਹ ਧਾਰਨਾ ਲਾਓਗੇ ਤਾਂ ਗੱਲਬਾਤ ਦੀ ਕੋਈ ਤੁਕ ਨਹੀਂ। ਇਸ ਗੱਲ ਤੇ ਸਾਨੂੰ ਵੱਡਾ ਅਦਰਾਜ ਹੈ ਅਦਭਿਤ ਅਦਰਾਜ ਮੈਂ ਮੇਰੀ ਨਿਰਮਾਈ ਦਾ ਨਜਾਇਜ਼ ਫਾਇਦਾ 98 ਮੈਂ ਕੀ ਕਰ ਸਕਦਾ ਮੈਂ ਦਿਖਾ ਸਕਦਾ ਤੁਸੀਂ ਦਿਖਾਇਆ ਤੁਸੀਂ ਸੈਂਕੜੇ ਕਿਸਾਨ ਫੜ ਕੇ ਜੇਲਾ ਵਿੱਚ ਬੰਦ ਕਰਤੇ ਸਾਨੂੰ ਘਰਾਂ 'ਚੋਂ ਬਾਹਰ ਨਿਕਲਣਾ ਮੁਸ਼ਕਲ ਕੀਤਾ ਹੋਇਆ ਚੰਡੀਗੜ੍ਹ ਜਾਂਟੇ ਤੁਸੀਂ ਪਵੰਦੀ ਲਾਤੀ ਕੀ ਚੰਡੀਗੜ੍ਹ ਕੇ ਆ ਸਰਕਾਰ ਦੇ ਮੁੱਦਿਆਂ ਤੇ ਜਾਇਆ ਜਾਂਦਾ ਹੈ ਕੇਂਦਰ ਦੀਆਂ ਮੰਗਾਂ ਤੇ ਅਸੀਂ 26 ਨਵੰਬਰ 2023 ਦੇ ਵਿੱਚ 3 ਦਿਨ ਚੰਡੀਗੜ੍ਹ ਵਹਿ ਕੇ ਆਇਆ ਹਾਂ ਆਲਰੇਡੀ ਅਸਯੁਕਤ ਮੋਰਚੇ ਦੇ ਪ੍ਰੋਗਰਾਮ ਤੇ ਅਸੀਂ ਚੰਡੀਗੜ੍ਹ ਵਹਿ ਕੇ ਆਏ ਕਿ ਸਾਂ ਕੇਂਦਰ ਸਰਕਾਰ ਦੀਆਂ ਮੰਗਾਂ ਤੇ ਸਾਡਾ ਇਹ ਪ੍ਰੋਗਰਾਮ ਨਹੀਂ ਸੀ ਜਿਹੜੀਆਂ ਮੰਗਾਂ ਤੁਸੀਂ ਕਹਿ ਰਹੇ ਹੋਗੇ ਮੰਗਾਂ ਦੇ ਵਿੱਚ ਕੇਂਦਰ ਵਾਲੀਆ ਮੰਗਾਂ ਦਾ ਮੈਂ ਕੀ ਕਰਾਂ 18 ਮੰਗਾਂ ਦੇ ਵਿੱਚ ਇੱਕ ਵੀ ਮੰਗ ਤੁਸੀਂ ਇਹ ਦਿਖਾ ਦਿਓ ਜਿਹੜੀ ਕੇਂਦਰ ਨਾਲ ਜੁੜਮੀ ਹੋਵੇ ਤੁਸੀਂ ਕੌਮੀ ਖੇਤੀ ਨੀਤੀ ਰੱਦ ਕੀਤਾ ਪਹਿਲੇ ਇਹ ਵੇਚਦੇ ਅਸੀਂ ਤੁਹਾਡਾ ਧੰਨਵਾਦ ਕੀਤਾ ਖੇਤੀ ਨੀਤੀ ਲਾਗੂ ਕਰਨ ਵਾਸਤੇ ਤੁਸੀਂ 20 ਮਾਰਚ ਦਾ ਸਮਾਂ ਹੋਰ ਮੰਗ ਲਿਆ ਤੁਹਾਨੂੰ ਦਿੱਤਾ ਹੈ ਉਹ ਸਮਾਂ ਜ਼ਮੀਨਾਂ ਵਾਲੀ ਮੰਗ ਤੇ ਤੁਸੀਂ ਬੋਲ ਮੁਲ ਕਰਕੇ ਮਜਾਰਾ ਨੇ ਦਿੱਕਤਕਾਰ ਹੱਕ ਦੇ ਬਾਤ ਕਰਨ ਨੂੰ ਮਾਲਕੀ ਹੱਕ ਤੇ ਤੁਸੀਂ ਗੋਲਮੋਲ ਕਰ ਗਏ ਪੰਜ ਫਸਲਾਂ ਦੀ ਐਮਐਸਪੀ ਤੇ ਤੁਸੀਂ ਕੋਈ ਲੜ ਨਹੀਂ ਫੜਾਇਆ ਸਹਿਕਾਰੀ ਕਮੇਟੀਆਂ ਦੀ ਮੈਂਬਰਸ਼ਿਪ ਲੈਣ ਤੇ ਤੁਸੀਂ ਕੋਈ ਗੱਲ ਨਹੀਂ ਕੀਤੀ ਯਾਨੀ ਬਹੁਤ ਸਾਰੀਆਂ ਗੱਲਾਂ ਨੂੰ ਤੁਸੀਂ ਟਾਲ ਮਟੋਲ ਆ ਕੇ ਪਾਸੇ ਹੀ ਪਾਉਂਦੇ ਰਹੇ ਹੋ ਪਾਣੀਆਂ ਦੀ ਸੰਭਾਲ ਤੇ ਤੁਸੀਂ ਬਰਸ਼ਾਤੀ ਪਾਣੀ ਦੇ ਸੰਭਾਲ ਤੇ ਕੋਈ ਪੋਜੀਸ਼ਨ ਨਹੀਂ ਦਿੱਤੀ ਗੰਦੇ ਪਾਣੀ ਨੂੰ ਪ੍ਰਦੂਸ਼ਣ ਨੂੰ ਤੁਸੀਂ ਨਹਿਰੀ ਪਾਣੀ ਦੇ ਕਿੰਨੇ ਕੁ ਪ੍ਰਬੰਧ ਕੀਤੇ ਨੇ ਉਹਦੇ ਵਿੱਚ ਛੋੜੀ ਬੋਤੀ ਗੱਲ ਤੁਸੀਂ ਪੋਜ਼ਿਟਿਵ ਕੀਤੀ ਐ ਪਰ ਜਿਹੜੀ ਅਸੀਂ ਕਹਿ ਵੀ ਨਹਿਰਾਂ ਦੇ ਪਾਣੀ ਦੇ ਹੇਟਾਂ ਤੁਸੀਂ ਵੱਡਾ ਮੈਟ ਨਾ ਬਿਸ਼ਾਓ ਉਹਦੇ ਤੇ ਤੁਸੀਂ ਕੋਈ ਸਹੀ ਕਮਿਆਕੀ ਨਹੀਂ ਦਿੱਤੀ। ਥਾਰਾਂ ਮੰਗਾ ਜੋ ਨੌ ਮੰਗਾ ਦੇ ちゃっ ਚਾ। ਤੇ ਨੌ ਮੰਗਾ ਦੇ ਵਿੱਚ ਤੁਸੀਂ 2 ਘੰਟੇ ਆਪਣੇ ਲਾ ਕੇ ਕੀ ਮੰਤਰੀ ਮੁੱਖ ਮੰਤਰੀ ਸਾਹਿਬ ਤੁਸੀਂ ਮੈਟਰ ਤੋਂ ਪਹਿਲਾਂ ਅਸੀਂ ਤੁਹਾਨੂੰ ਪੁੱਛਿਆ ਨਹੀਂ ਸੀ। ਬੀ ਸੋਡੇ ਕੋਲੇ ਸਮਾਂ ਕਿੰਨਾ ਹੈ ਜਿਸੋਡੇ 2 ਘੰਟੇ ਸੀਗੇ ਤਾਂ ਅਸੀਂ 2 ਘੰਟੇ ਲਾਉਂਦੇ ਪਰ ਤੁਸੀਂ 2 ਘੰਟਿਆਂ ਤੋਂ ਬਾਅਦ ਅਕ੍ਰੀ ਟ੍ਰੀਟਮੈਂਟ ਕਰਵਾਉਣਾ ਸੀ ਕੋਈ ਗੱਲ ਨਹੀਂ ਜਾ ਸਕਦੇ ਸੀ ਪਰ ਵਾਕਿਆ ਮੰਤਰੀ ਤਾਂ ਬਹਿ ਸਕਦੇ ਸੀ ਨਾ ਪੂਰੀਆਂ ਮੰਕਾਂ ਤੋਂ ਚਰਚਾ ਹੋਣ ਤੋਂ ਬਾਅਦ ਹੀ ਤੁਹਾਡਾ ਸਵਾਲ ਬਣਦਾ ਸੀ ਵੀ ਦੱਸੋ ਪੰਜਾੜ ਘਰਨੇ ਦਾ ਕੀ ਕਰਦੇ ਆਂ ਅੱਧੇ ਬੱਟੇ ਹੀ ਪੁੱਛਣਾ ਰੋਜ਼ ਪੁੱਛਣਾ ਤੇ ਇਹ ਕਹਿ ਕੇ ਉੱਠਣਾ ਵੀ ਜੇ ਧਰਨਾ ਲਾਓਗੇ ਤਾਂ ਮੈਂ ਅਬ ਪਹਿਲੀਆਂ ਮੰਗਾਂ ਵੀ ਕੋਈ ਸੁਣੀਆਂ ਪ੍ਰਵਾਨ ਨਹੀਂ ਕਰਾਂ ਤੇ ਇਹ ਰਾਜਾशाही ਫਰਮਾਨ ਨਹੀਂ ਸਾਨੂੰ ਲੋਕਾਂ ਨੇ ਚੁਣਿਆ ਹੈ ਵੱਧ ਲੋਕਾਂ ਨੇ ਵੋਟਾਂ ਪਾ ਕੇ ਸਾਨੂੰ ਮੁੱਖ ਮੰਤਰੀ ਜੀ ਬਣਾਇਆ ਅਸੀਂ ਲੋਕਾਂ ਦੀ ਨੁਮਾਇੰਦਗੀ ਵੀ ਤਾਂ ਕਰਦੇ ਹਾਂ ਤੁਹਾਡੇ ਨਾਲ ਘੱਟ ਨਹੀਂ ਕਰਦੇ ਹਾਂਗੇ ਇਸ ਕਰਕੇ ਤੁਸੀਂ ਗੁੱਸਾ ਨੂੰ ਇਸ ਕਰਕੇ ਆਇਆ ਕਿ ਤੁਸੀਂ ਸਾਡੇ ਨਾਲ ਵੱਡੇ ਅਹੁਦੇ ਤੇ ਹੋ ਤੁਹਾਡੇ ਕੋਲ ਤਾਕਤ ਸਾਨੂੰ ਗੁੱਸਾ ਨਹੀਂ ਆਇਆ ਸਾਡੇ ਸੈਂਕੜੇ ਬੰਦੇ ਫੜ ਕੇ ਬੇਦੋਸ਼ੇ ਜਿੱਲਾਜ ਬੰਦ ਕਰ ਸਾਨੂੰ ਦੋਸ਼ੀ ਠਰਾਇਆ ਜਾ ਰਿਹਾ ਹੈ ਕਿ ਤੁਸੀਂ ਸੜਕਾਂ ਰੋਕ ਦਿਓ ਦੇਖ ਲਓ ਨਾ ਮੁੱਖ ਮੰਤਰੀ ਜੀ ਸੜਕਾਂ ਜਿੱਲੇ ਰੋਕਿਆ ਹੋਈਆਂ ਨੇ ਕਿੰਨੇ ਨਾਕਿਆਂ ਨੇ ਤੁਹਾਡੇ ਛੜਕਾਂ ਤੇ ਅੱਜ ਦਾ ਅਮਲ ਦੱਸ ਦੋਗਾ ਤੁਹਾਨੂੰ ਵੀ ਛੜਕਾਂ ਤੁਸੀਂ ਰੋਕੀਆਂ ਨੇ ਕਿ ਅਸੀਂ ਰੋਕੀਆਂ 2022 ਤੋਂ ਲੈ ਕੇ ਹੁਣ ਤੱਕ ਤੁਸੀਂ ਦੱਸ ਦੋ ਵੀ ਅਸੀਂ ਕਿੰਨੀਆਂ ਛੜਕਾਂ ਤੇ ਬੈਠੇ ਆ ਤੁਸੀਂ ਝੋਨਾ ਰੋਲਿਆ ਮਹੀਨਾ ਸੀ ਟੋਲ ਪਲਾਜੇ ਫਿਰ ਹੀ ਕਿਤੇ ਪਾਸੇ ਹੋ ਕੇ ਬੈਠੇ ਛੋਡੇ ਮੰਤਰੀਆਂ ਦੇ ਘਰਾਂ ਮੂਰੇ ਬੈਠੇ ਛੋਡੇ ਐਮਐਨਏ ਦੇ ਘਰਾਂ ਮੂਰੇ ਬੈਠੇ ਬੀਜਪੀ ਲੈ ਕੇ ਅੰਮ੍ਰਿਤੇ ਮੈਦਾਨ 10 ਦੋ ਕਿਹੜੀਆਂ ਕੜਕਾ ਰੋਕਿਆ ਸੀ ਅੱਜ ਵੀ ਕਾਸੀ ਚੌਂਤੀ ਗਰਾਊਂਡ ਚ ਜਾ ਰਹੇ ਸੀ ਛੋਡੇ ਕੋ ਹੰਦ ਸਾਰਾ ਗਰਾਊਂਡ ਹੀ ਮੰਗਿਆ ਸੀ ਨਾ ਜੀ ਹੋਰ ਤਾਂ ਸਾਡੀ ਕੋਈ ਬਿੱਤੀ ਕਿ ਨਹੀਂ ਸੀ ਇਸ ਕਰਕੇ ਮੁੱਖ ਮੰਤਰੀ ਸਾਹਿਬ ਤੁਸੀਂ ਸਾਡੇ ਸਤਿਕਾਰ ਜੋ ਤੋਹਾਨੂੰ ਜਨਤਾ ਦਾ ਰੱਖਣਾ ਚਾਹੀਦਾ ਠੀਕ ਹੈ ਤੁਸੀਂ ਨਹੀਂ ਜਾਣ ਦਿੰਦੇ ਕੋਈ ਗੱਲ ਨਹੀਂ ਪਹਿਲਾਂ ਜਿੰਨਾ ਸੁੱਟੇ ਨੇ ਹੋਰ ਸੁੱਟ ਦਿਓ ਤੁਸੀਂ ਆਪਣਾ ਕੰਮ ਕਰੋ ਅਸੀਂ ਆਪਣਾ ਕੰਮ ਕਰਾਂਗੇ ਤੁਹਾਡੇ ਨਾਲ ਤਾਂ ਸਿਰਫ ਇਨੀ ਗੱਲ ਹੈ ਤੇ ਸਾਥੀਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਬਾਹਰ ਸੜਕਾਂ ਤੇ ਨਿਕਲੋ ਤੁਹਾਡਾ ਧੰਨਵਾਦ ਸਾਥਿਓ ਭਗਮਾਨਤਮਾਨ ਦੀ ਸਰਕਾਰ ਨੇ ਅਬਦਾ ਸੜੀ ਰੰਗ ਦਿਖਾਈ ਦਿੱਤਾ ਹੈ ਦੱਸ ਦਿੱਤਾ ਕਿ ਅਸੀਂ ਰਾਜੇ ਆ ਤਾਨੂੰ ਅਧਿਕਾਰ ਹੈ ਤੁਸੀਂ ਧਰਨੇ ਬਜਾਰੇ ਕਰ ਸਕਦੇ ਹੋ ਪਰ ਧਰਨੇ ਬਜਾਰੇ ਤੁਸੀਂ ਫੇਰ ਵੀ ਕਰ ਸਕਦੇ ਹੋ ਜੇ ਮਾਨ ਸਰਕਾਰ ਤੁਹਾਡੇ ਤੇ ਇਸ ਗੱਲ ਤੇ ਸਹਿਮਤੀ ਦਿੰਦੀ ਤਾਂ ਆਖਰ ਮਾਨ ਸਰਕਾਰ ਨੇ ਇਹ ਸਹਿਮਤੀ ਦੇ ਕੇ ਸਾਡੇ ਤੋਂ ਫੇਰ ਕੋਲੀ ਦੋਸ਼ੀ ਕਿਸਾਨਾਂ ਨੂੰ ਠਰਾਇਆ ਜਾ ਰਿਹਾ ਹੈ ਕੇ ਨਾਲੇ ਗੱਲਬਾਤ ਕਰਦੇ ਨੇ ਨਾਲੇ ਮੋੜ ਚ ਲਾਉਂਦੇ ਨੇ ਪਹਿਲੀ ਗੱਲ ਤਾਂ ਇਹ ਅਸੀਂ ਮਾਨ ਸਾਹਿਬ ਨੂੰ ਪੁੱਛ ਲਿਆ ਕੀ ਗੱਲ ਵਾ ਤੁਸੀਂ ਪੂਰੀ ਕਰਕੇ ਫੇਰ ਹੀ ਸਾਨੂੰ ਪੁੱਛਿਆ ਸੀ ਕਿ ਪੰਜ ਵਾਲੇ ਪ੍ਰੋਗਰਾਮ ਦਾ ਕੀ ਕਰੋਗੇ ਜਾਂ ਅਧੀਆਂ ਗੱਲਾਂ ਕਰਕੇ ਵੀ ਉਹਨਾਂ ਤੋਂ ਕਰਜ਼ੇ ਵਾਲੇ ਮੁੱਦੇ ਤੇ ਤੁਸੀਂ ਵਨ ਟਾਈਮ ਸੈਟਲਮੈਂਟ ਵਾਸਤੇ ਵੀ ਤਿਆਰ ਨਹੀਂ ਹੋਏ ਉਹ ਵੀ ਤੁਸੀਂ ਬੇਵਸੀਤ ਦਿਖਾ ਦਿੱਤੀ ਤੇ ਫਿਰ ਕਹਿੰਦੇ ਆ ਵੀ ਗੱਲਬਾਤ ਤਾਂ ਕਰ ਰਹੇ ਆ 2023 ਦੀਆਂ ਮੰਨੀਆਂ ਹੋਈਆਂ ਮੰਗਾਂ 'ਚੋਂ ਕੋਈ ਮੰਗ ਤੁਸੀਂ ਇੰਪਲੀਮੈਂਟ ਵੀ ਨਹੀਂ ਕੀਤੀ ਫਿਰ ਕਿਹਨੂੰ ਗੱਲਬਾਤ ਅਸੀਂ ਕਰ ਰਹੇ ਆ ਇਸ ਕਕੇ ਤੁਸੀਂ ਮੰਨਿਓ ਪ੍ਰੈਸ ਦੇ ਵਿੱਚ ਕਿ ਹਾਂ ਮੈਂ ਉੱਠ ਕੇ ਆਇਆ ਸੋਡੇ ਉੱਠ ਕੇ ਜਾਣ ਤੇ ਸਾਨੂੰ ਐ ਵਡਾ ਤਰਾਜ ਨਹੀਂ ਸੀ ਜਿਵੇਂ ਅਖਰੇ ਅਨਾਰਜ ਦੇ ਖਾਤਰ ਕਿਸੇ ਡਾਕਟਰ ਕੋਲ ਅਪਾਇੰਟਮੈਂਟ ਸੀ ਉੱਥੇ ਸਾਨੂੰ ਤਰਾਜ ਨਹੀਂ ਸੀ ਤੁਸੀਂ ਇਹ ਧਾਰਨਾ ਲਾਓਗੇ ਤਾਂ ਗੱਲਬਾਤ ਦੀ ਕੋਈ ਤੁਕ ਨਹੀਂ ਇਸ ਗੱਲ ਤੇ ਸਾਨੂੰ ਵੱਡਾ ਤਰਾਜ ਹੈ ਅਦਭੁਤ ਤਰਾਜ ਮੈਂ ਮੇਰੀ ਨਰਮਾਈ ਦਾ ਨਜਾਇਜ਼ ਫਾਇਦਾ 98 ਮੈਂ ਕੀ ਕਰ ਸਕਦਾ ਮੈਂ ਦਿਖਾ ਸਕਦਾ ਤੁਸੀਂ ਦਿਖਾਇਆ ਤੁਸੀਂ ਸੈਂਕੜੇ ਕਿਸਾਨ ਫੜ ਕੇ ਜੇਲਾ ਚ ਬੰਦ ਕਰਤੇ ਸਾਨੂੰ ਘਰਾਂ ਤੋਂ ਬਾਹਰ ਨਿਕਲਣਾ ਮੁਸ਼ਕਲ ਕੀਤਾ ਹੋਇਆ ਚੰਡੀਗੜ੍ਹ ਜਾਂਦੇ ਤੁਸੀਂ ਪਵੰਦੀ ਲਾਤੀ ਕੀ ਚੰਡੀਗੜ੍ਹ ਪੰਜਾਬ ਸਰਕਾਰ ਦੇ ਮੁੱਦਿਆਂ ਤੇ ਜਾ ਕੇ ਜਾਂਦਾ ਕੇਂਦਰ ਦੀਆਂ ਮੰਗਾਂ ਤੇ ਅਸੀਂ 26 ਨਵੰਬਰ 2023 ਦੇ ਵਿੱਚ 3 ਦਿਨ ਚੰਡੀਗੜ੍ਹ ਵੇਖ ਕੇ ਆਇਆ ਹਾਂ ਆਲਰੇਡੀ ਅਸੀਂ ਜੁਗਤ ਮੋਰਚੇ ਦੇ ਪ੍ਰੋਗਰਾਮ ਤੇ ਅਸੀਂ ਚੰਡੀਗੜ੍ਹ ਵੇਖ ਕੇ ਕੀ ਕੇਂਦਰ ਸਰਕਾਰ ਦੀਆਂ ਮੰਗਾਂ ਤੇ ਸਾਡਾ ਇਹ ਪ੍ਰੋਗਰਾਮ ਨਹੀਂ ਸੀ ਜਿਹੜੀਆਂ ਮੰਗਾਂ ਤੁਸੀਂ ਕਹਿ ਰਹੇ ਹੋਗੇ ਮੰਗਾਂ ਦੇ ਵਿੱਚ ਕੇਂਦਰ ਵਾਲੀਆਂ ਮੰਗਾਂ ਦਾ ਮੈਂ ਕੀ ਕਰਾਂ 18 ਮੰਗਾਂ ਦੇ ਵਿੱਚ ਇੱਕ ਵੀ ਮੰਗ ਤੁਸੀਂ ਇਹ ਦਿਖਾ ਦਿਓ ਜਿਹੜੀ ਕੇਂਦਰ ਨਾਲ ਜੁੜਮੀ ਹੋਵੇ ਤੁਸੀਂ ਕੌਮੀ ਖੇਤੀ ਨੀਤੀ ਰੱਦ ਕੀਤਾ ਪਹਿਲੇ ਹੋਏ ਵੇਚਦੇ ਅਸੀਂ ਤੁਹਾਡਾ ਧੰਨਵਾਦ ਕੀਤਾ ਖੇਤੀ ਨੀਤੀ ਲਾਗੂ ਕਰਨ ਵਾਸਤੇ ਤੁਸੀਂ 20 ਮਾਰਚ ਦਾ ਸਮਾਂ ਹੋਰ ਮੰਗ ਲਿਆ ਤੁਹਾਨੂੰ ਦਿੱਤਾ ਇਹ ਸਮਾਂ ਜ਼ਮੀਨਾਂ ਵਾਲੀ ਮੰਗ ਤੇ ਤੁਸੀਂ ਗੋਲਮੁਲ ਕਰਕੇ ਮਜਾਰਾ ਨੇ ਅਧਿਕਤਕਾਰ ਹੱਕ ਦੇ ਬਾਰੇ ਗੱਲ ਕਰਨ ਨੂੰ ਮਾਲਕੀ ਹੱਕ ਤੇ ਤੁਸੀਂ ਗੋਲਮੁਲ ਕਰਕੇ ਪੰਜ ਫਸਲਾਂ ਦੀ ਐਮਐਸਪੀ ਤੇ ਤੁਸੀਂ ਕੋਈ ਲੜਨੀ ਫੜਾਇਆ ਸਹਿਕਾਰੀ ਕਮੇਟੀਆਂ ਦੀ ਮੈਂਬਰਸ਼ਿਪ پلان ਤੇ ਤੁਸੀਂ ਕੋਈ ਗੱਲ ਨਹੀਂ ਕੀਤੀ ਯਾਨੀ ਬਹੁਤ ਸਾਰੀਆਂ ਗੱਲਾਂ ਨੂੰ ਤੁਸੀਂ ਟਾਲਮਟੋਲ ਵਾਲੇ ਪਾਸੇ ਹੀ ਪਾਉਂਦੇ ਰਹੇ ਹੋ ਪਾਣੀਆਂ ਦੀ ਸੰਭਾਲ ਤੇ ਤੁਸੀਂ ਬਰਸਾਤੀ ਪਾਣੀ ਦੇ ਸੰਭਾਲ ਤੇ ਕੋਈ ਪੋਜੀਸ਼ਨ ਨਹੀਂ ਦਿੱਤੀ ਗੰਦੇ ਪਾਣੀ ਨੂੰ ਪ੍ਰਦੂਸ਼ਣ ਨੂੰ ਤੁਸੀਂ ਨਹਿਰੀ ਪਾਣੀ ਦੇ ਕਿੰਨੇ ਕੁ ਪ੍ਰਬੰਧ ਕੀਤੇ ਨੇ ਉਹਦੇ ਵਿੱਚ ਥੋੜੀ ਬੁਤੀ ਗੱਲ ਤੁਸੀਂ ਪੋਜੀਟਿਵ ਕੀਤੀ ਹੈ ਪਰ ਜਿਹੜੀ ਅਸੀਂ ਕਹਿ ਵੀ ਨਹਿਰਾ ਦੇ ਪਾਣੀ ਦੇ ਤੁਸੀਂ ਵੱਡਾ ਮੈਟ ਨਾ ਵਿਛਾਓ ਉਹਦੇ ਤੇ ਤੁਸੀਂ ਕੋਈ ਸਕੇਮ ਬਿਆਖਿਆ ਨਹੀਂ ਦਿੱਤੀ। ਥਾਰਾਮੰਗਾ ਜੋ ਨੋਮੰਗਾ ਦੇ ちゃっ ਜਾ। ਤੇ ਨੋਮੰਗਾ ਦੇ ਵਿੱਚ ਤੁਸੀਂ 2 ਘੰਟੇ ਆਪਣੇ ਲਾਗੇ। ਕੀ ਮੰਤਰੀ ਮੁੱਖ ਮੰਤਰੀ ਸਾਹਿਬ ਤੁਸੀਂ ਮੈਟਰ ਤੋਂ ਪਹਿਲਾਂ ਅਸੀਂ ਤੁਹਾਨੂੰ ਪੁੱਛਿਆ ਨਹੀਂ ਸੀ। ਵੀਰ ਜੀ ਤੁਹਾਡੇ ਕੋਲ ਸਲਾਮ ਕਿੰਨਾ ਹੈ? ਜਿਸ ਉਹਦੇ 2 ਘੰਟੇ ਸੀਗੇ। ਤਸੀਂ 2 ਘੰਟੇ ਲਾਉਂਦੇ ਪਰ ਤੁਸੀਂ 2 ਘੰਟਿਆਂ ਤੋਂ ਬਾਅਦ ਆ ਅੱਖ ਦੀ ਟ੍ਰੀਟਮੈਂਟ ਕਰਵਾਉਣਾ ਸੀ ਕੋਈ ਗੱਲ ਨਹੀਂ ਜਾ ਸਕਦੇ ਸੀ ਪਰ ਵਕੀਰ ਮੰਤਰੀ ਤਾਂ ਬਹਿ ਸਕਦੇ ਸੀ ਨਾ ਪੂਰੀਆਂ ਮੰਗਾ ਤੋਂ ਚਰਚਾ ਹੋਣ ਤੋਂ ਬਾਅਦ ਹੀ ਥੋੜਾ ਸਵਾਲ ਬਣਦਾ ਸੀ ਵੀ ਦੱਸੋ ਪੰਜਾੜ ਧਰਨੇ ਦਾ ਕੀ ਕਰਦੇ ਹੋ ਆ ਦਮੱਟੇ ਹੀ ਪੁੱਛਣਾ ਤੇ ਇਸ ਰੌਂਜ ਪੁੱਛਣਾ ਤੇ ਇਹ ਕਹਿ ਕੇ ਉੱਠਣਾ ਬਿਲੇ ਧਰਨਾ ਲਾਉਂਗੇ ਤਾਂ ਮੈਂ ਅਬ ਪਹਿਲੀਆਂ ਮੰਗਾਂ ਵੀ ਕੋਈ ਸੁਲੀਆਂ ਪ੍ਰਮਾਨ ਨਹੀਂ ਕਰਾਂ। ਇਹ ਰਾਜਾशाही ਫਰਮਾਨ ਨਹੀਂ। ਸਾਨੂੰ ਲੋਕਾਂ ਨੇ ਚੁਣਿਆ। ਵੱਧ ਲੋਕਾਂ ਨੇ ਵੋਟਾਂ ਪਾ ਕੇ ਸਾਨੂੰ ਮੁੱਖ ਮੰਤਰੀ ਜੀ ਬਣਾਇਆ। ਅਸੀਂ ਲੋਕਾਂ ਦੀ ਨੁਮਾਇੰਦਗੀ ਵੀ ਤਾਂ ਕਰਦੇ ਆ। ਤੁਹਾਡੇ ਨੂੰ ਘੱਟ ਨਹੀਂ ਕਰਦੇ ਹਾਂਗੇ। ਇਸ ਕਰਕੇ ਤੁਸੀਂ ਗੁੱਸਾ ਨੂੰ ਇਸ ਕਰਕੇ ਆਇਆ ਕਿ ਤੁਸੀਂ ਸਾਡੇ ਨਾਲ ਵੱਡੇ ਆਉਤੇ ਤੇ ਹੋ ਤੁਹਾਡੇ ਕੋਲ ਤਾਕਤ ਸਾਨੂੰ ਗੁੱਸਾ ਨਹੀਂ ਆਇਆ ਸਾਡੇ ਸੈਂਕੜੇ ਬੰਦੇ ਫੜ ਕੇ ਬੇਦੋਸ਼ੇ ਜਿੱਲਾ ਚ ਬੰਦ ਕਰਦੇ ਸਾਨੂੰ ਦੋਸ਼ੀ ਠਰਾਇਆ ਜਾ ਰਿਹਾ ਹੈ ਕਿ ਤੁਸੀਂ ਸੜਕਾਂ ਰੋਕ ਦਿਓ ਦੇਖ ਲਓ ਨਾ ਮੁੱਖ ਮੰਤਰੀ ਜੀ ਸੜਕਾਂ ਜਿਹੜੇ ਰੋਕਿਆ ਉਹਨੀਆਂ ਨੇ ਕਿੰਨੇ ਨਾਕੇ ਨੇ ਤੁਹਾਡੇ ਸੜਕਾਂ ਤੇ ਅੱਜ ਦਾ ਅਮਲ ਦੱਸ ਦੋਗਾ ਤੁਹਾਨੂੰ ਵੀ ਛੜਕਾਂ ਤੁਸੀਂ ਰੋਕੀਆਂ ਨੇ ਕਿ ਅਸੀਂ ਰੋਕੀਆਂ 2022 ਤੋਂ ਲੈ ਕੇ ਹੁਣ ਤੱਕ ਤੁਸੀਂ ਦੱਸ ਦੋ ਵੀ ਅਸੀਂ ਕਿੰਨੀਆਂ ਛੜਕਾਂ ਤੇ ਬੈਠੇ ਆ ਤੁਸੀਂ ਝੋਨਾ ਰੋਲਿਆ ਮਹੀਨਾ ਸੀ ਟੋਲ ਪਲਾਜੇ ਫਿਰ ਹੀ ਕਿਤੇ ਪਾਸੇ ਹੋ ਕੇ ਬੈਠੇ ਛੋਡੇ ਮੰਤਰੀਆਂ ਦੇ ਘਰਾਂ ਮੂਰੇ ਬੈਠੇ ਛੋਡੇ ਐਮਐਨਏ ਦੇ ਘਰਾਂ ਮੂਰੇ ਬੈਠੇ ਬੀਜੇਪੀ ਦੇ ਘਰਾਂ ਮੂਰੇ ਬੈਠੇ ਦੱਸ ਦੋ ਕਿਹੜੀਆਂ ਛੜਕਾਂ ਰੋਕੀਆਂ ਸੀ ਅਜਿਹੀ ਤਾਂ ਸੀ ਚੰਤੀ ਗਰਾਉਂਡ 'ਚ ਜਾ ਰਹੇ ਸੀ। ਤੁਹਾਡੇ ਕੋਲ ਦਸਹਿਰਾ ਗਰਾਉਂਡ ਹੀ ਮੰਗਿਆ ਸੀ ਨਾ ਜੀ। ਹੋਰ ਤਾਂ ਸਾਡੀ ਕੋਈ ਬਿੱਤੀ ਕਿ ਨਹੀਂ ਸੀ। ਇਸ ਕਰਕੇ ਮੁੱਖ ਮੰਤਰੀ ਸਾਹਿਬ ਤੁਸੀਂ ਸਾਡੇ ਸਤਿਕਾਰ ਜੋ। ਤੁਹਾਨੂੰ ਜਨਤਾ ਦਾ ਗਿਆ ਰੱਖਣਾ ਚਾਹੀਦਾ। ਠੀਕ ਹੈ। ਤੁਸੀਂ ਨਹੀਂ ਜਾਣ ਦਿੰਦੇ। ਕੋਈ ਗੱਲ ਨਹੀਂ। ਪਹਿਲਾਂ ਜਿੰਨਾ ਛੁੱਟੇ ਨੇ ਹੋਰ ਛੁੱਟ ਦਿਓ। ਤੁਸੀਂ ਆਪਣਾ ਕੰਮ ਕਰੋ। ਅਸੀਂ ਆਪਣਾ ਕੰਮ ਕਰਾਂਗੇ ਤੁਹਾਡੇ ਨਾਲ ਤਾਂ ਸਿਰਫ ਇਹੀ ਮੰਗਦੀ ਹੈ ਤੇ ਸਾਥੀਆਂ ਨੂੰ ਬੇਨਤੀ ਹੈ ਬੇਬਦ ਤੋਂ ਬਦਬਾਹ ਸੜਕਾਂ ਤੇ ਨਿਕਲੋ ਤੁਹਾਡਾ ਧੰਨਵਾਦ